ਨਾਂ ਅਮਰਿੰਦਰ ਸਿੰਘ ਹੈ।
ਕਿਹੜੇ ਪਿੰਡ ਤੋਂ?
ਮੈਂ ਸ਼ਾਦੀਪੁਰ ਤੋਂ ਆ, ਜ਼ਿਲ੍ਹਾ ਸਾਨੂੰ ਕੈਥਲ ਪੈਂਦਾ, ਚੀਕੇ ਲਾਗੇ ਸਾਡਾ ਪਿੰਡ ਹੈ।
ਜਿਹੜੀ ਇਹ ਘਟਨਾ ਵਾਪ
ਇਹ ਹੈ ਕਿ ਮੇਰੇ ਜੀਜਾ ਜੀ ਸੀ, ਇਹ ਆਪਣਾ ਸੀਜ਼ਨ ਲਾ ਕੇ ਐਮਪੀ ਤੋਂ ਵਾਪਸ ਆ ਰਹੇ ਸੀ ਆਪਣਾ।
ਕੀ ਨਾਂ ਨਾਂ ਕੀ ਸੀ ਇਹਨਾਂ ਦਾ?
ਇਹਨਾਂ ਦਾ ਅੰਤਰਪਾਲ ਸਿੰਘ ਨਾਂ ਹੈ, ਪੱਕਾ ਜਿਹੜਾ ਨਾਮ ਹੈ, ਤੇ ਇਹਨਾਂ ਨੂੰ ਗੋਰਾ ਵੀ ਪਿੰਡ 'ਚ ਸੀ, ਮਤਲਬ ਘਰ ਦੇ ਪਰਿਵਾਰ ਪਿਆਰ ਨਾਲ ਗੋਰਾ ਵੀ ਕਹਿੰਦੇ ਆ, ਗੋਰਾ ਸਿੰਘ ਇਹਨਾਂ ਨੂੰ ਬੁਲਾਇਆ ਜਾਂਦਾ ਸੀ।
ਜੀ ਜੀ ਜੀ। ਹੋਇਆ ਕੀ ਇਹ?
ਹੋਇਆ ਇਦਾਂ ਕਿ ਇਹ ਆਪਣਾ ਟਰੈਕਟਰ ਟਰਾਲੀ ਬਿਲਕੁਲ ਕਿਨਾਰੇ ਤੇ ਸੜਕ ਦੇ ਸਾਈਡ ਤੇ ਲਗਾ ਕੇ ਖੜੇ ਸੀ, ਉਹ ਬਾਥਰੂਮ ਵਗੈਰਾ ਕਰਨ ਵਾਸਤੇ ਰੁਕੇ ਹੋਣੇ ਆ, ਤਾਂ ਪਿੱਛੋਂ ਇੱਕ ਟਰੱਕ ਆਉਂਦਾ ਤਾਂ ਇਹਨਾਂ ਨੂੰ ਮਤਲਬ ਫੇਟ ਮਾਰਦਾ। ਦੋ ਜਣੇ ਟਰਾਲੀ ਦੇ ਵਿੱਚ ਸੀ, ਉਹ ਉਤਰ ਰਹੇ ਸੀ, ਪਤਾ ਨਹੀਂ ਸੁੱਤੇ ਪਏ ਸੀ, ਕੁਝ ਸਾਨੂੰ ਐਗਜ਼ੈਕਟ ਨਹੀਂ ਪਤਾ। ਤੇ ਇਹ ਸਾਡਾ ਇਹ ਟਰਾਲੀ ਦੇ ਬੈਕ ਸਾਈਡ ਤੇ ਖੜਾ ਸੀ, ਤਾਂ ਉਹ ਟਰੱਕ ਦੂਰੋਂ ਆਇਆ, ਉਹਨੇ ਮਤਲਬ ਫੇਟ ਮਾਰੀ ਹੈ ਤਾਂ ਟਰੱਕ ਇਹਨਾਂ ਨੂੰ ਘਸੀੜ ਕੇ ਨਾਲ ਹੀ ਇਹਨਾਂ ਦੀ ਡੈਥ, ਮਤਲਬ ਕਿ ਮੌਕੇ ਦੀ ਉੱਥੇ ਟਰਾਲੀ ਵੀ ਪਲਟ ਗਿਆ ਉੱਥੋਂ।
ਘਸੀੜ ਕੇ ਜਿਹੜਾ ਟਰੈਕਟਰ ਟਰਾਲੀ
ਮਤਲਬ ਬਹੁਤ ਜ਼ਿਆਦਾ ਜਿਹੜੀ ਹੈ ਵੀ ਅਣਗਹਿਲੀ ਹੋਈ ਹੈ, ਜਾਂ ਡਰਾਈਵਰ ਨੂੰ ਨੀਂਦ ਆਈ ਹੈ, ਜਾਂ ਉਹਨੇ ਕੋਈ ਨਸ਼ਾ ਕੀਤਾ ਸੀ, ਸਾਨੂੰ ਨਹੀਂ ਪਤਾ, ਪਰ ਉਹਨੇ ਜੋ ਨੁਕਸਾਨ ਸਾਡਾ ਕਰ ਦਿੱਤਾ ਉਹ ਹੈ ਕਿ ਸਾਡਾ ਤਾਂ ਇੱਕ ਪਰਿਵਾਰ ਉਜਾੜਨ ਵਾਲੀ ਗੱਲ ਕਰ ਦਿੱਤੀ ਗਈ ਹੈ। ਅਸੀਂ ਸਰਕਾਰ ਤੋਂ ਤੇ ਸਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਇਦਾਂ ਦੀ ਘਟਨਾ ਹੁੰਦੀ ਹੈ, ਉਹ ਜਿਹੜੇ ਟਰੱਕ ਡਰਾਈਵਰ ਇਦਾਂ ਡਰਾਈਵਰਿੰਗ ਕਰਦੇ ਆ, ਉਹਨਾਂ ਦੇ ਚੈੱਕਅਪ ਹੋਣੇ ਚਾਹੀਦੇ, ਉਹ ਫੜੇ ਜਾਣੇ ਚਾਹੀਦੇ ਆ। ਇਹ ਨਾਲ ਇਹ ਡਰਾਈਵਰ ਖੁਦ ਚਲਾਉਂਦੇ ਸੀ ਟਰੈਕਟਰ, ਪਰ ਇਹ ਹਾਂ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਟਰੈਕਟਰ ਚਲਾ ਰਹੇ ਸਨ।
ਜਿਹਦੀ ਡੈਥ ਹੋਈ ਹੈ।
ਇਹਨਾਂ ਦੇ ਦੋ ਜਾਣੇ ਸਾਥੀ ਪਿੱਛੇ ਟਰਾਲੀ 'ਚ ਰੁਕੇ ਹੋਏ, ਮਤਲਬ ਖੜੇ ਸਨ ਜਾਂ ਉਹ ਬੈਠੇ ਹੋਣੇ ਆ ਟਰਾਲੀ 'ਚ, ਬਾਥਰੂਮ ਬੂਥਰੂਮ ਕਰਨ ਵਾਸਤੇ ਰੁਕੇ ਆ ਸਿਰਫ। ਇਹ ਰੋਡ ਤੇ ਮਤਲਬ ਟਰੈਕਟਰ ਤੋਂ ਉੱਤਰ ਕੇ ਪਿੱਛੇ ਟਰਾਲੀ ਤੱਕ ਆਏ ਆ, ਤਾਂ ਉਹ ਟਰੱਕ ਨੇ ਪਿੱਛੋਂ ਆ ਕੇ ਫੇਟ ਮਾਰੀ ਹੈ ਟਰਾਲੀ ਨੂੰ, ਤੇ ਇਹ ਸਾਡਾ ਜਿਹੜੇ ਜੀਜਾ ਜੀ ਸੀ ਇਹ ਵਿੱਚ ਮਤਲਬ ਫਸ ਗਏ ਆ, ਤੇ ਇਹ ਵੀ ਵਿੱਚ ਇਹ ਟਰੈਕਟਰ ਤੋਂ ਵੀ ਅੱਗੇ ਲੰਘ ਗਿਆ। ਟਰੈਕ- ਟਰੈਕਟਰ ਜਿਹੜਾ ਟਰਾਲੇ ਵਾਲਾ ਸੀ ਉਹਨੇ ਰੋਕਿਆ ਨਹੀਂ, ਮਤਲਬ ਜੇ ਉਹਨੂੰ ਘੜੀਸ ਕੇ ਲੈ ਗਿਆ। ਉਦੋਂ ਇਹ ਇਹਨਾਂ ਦੇ ਆਖਰੀ ਸਾਹ ਸੀ, ਇਹ ਜਿਉਂਦੇ ਸੀ। ਇਹਨਾਂ ਨੂੰ ਜੇ ਮੌਕੇ ਤੇ ਕੋਈ ਸਹਾਇਤਾ ਮਿਲਦੀ ਤਾਂ ਬਚਾਇਆ ਵੀ ਜਾ ਸਕਦਾ ਸੀ, ਪਰ ਜਦੋਂ ਕੋਈ ਕੋਈ ਨੇੜੇ ਐਂਬੂਲੈਂਸ ਨਹੀਂ, ਕਦੇ ਕੁਛ ਨਹੀਂ, ਫਿਰ ਔਖਾ ਹੋ ਜਾਂਦਾ।
ਇਹ ਜਿਹੜੇ ਪਰਿਵਾਰ ਇਹਦਾ ਕੀ ਕੁਛ ਹੈਗਾ ਜੀ ਵਿਅਕਤੀ?
ਪਰਿਵਾਰ ਇਹਨਾਂ ਦੇ ਜਿਹੜੇ ਮੇਰੇ ਸਿਸਟਰ ਨੇ, ਉਹਨੇ ਇੱਕ ਇੱਕ ਇੱਕੋ ਇਹਨਾਂ ਕੋਲ ਬੇਟਾ ਬਸ।
ਮੈਂ A S I Bhupinder Singh, incharge S S F ਤਰਵੰਜਾ ਇੱਕ ਸੌ ਨੌਂ ਤੋਂ। ਇਹ ਅੱਜ ਸਾਨੂੰ ਸਵਾ ਕੁ ਪੰਜ ਵਜੇ ਤਕਰੀਬਨ ਸਵੇਰੇ ਫੋਨ ਆਇਆ ਵੀ ਖਨੌਰੀ ਦੇ ਕੋਲ ਬ- ਘੱਗਰ ਦੇ ਵਾਲਾ ਬੱਤੀ ਦਾਰਾ ਦੇ ਉੱਪਰ ਐਕਸੀਡੈਂਟ ਹੋਇਆ ਟਰੈਕਟਰ ਟਰਾਲੀ ਦਾ। ਉਹ ਜਾ ਕੇ ਦੇਖਿਆ ਸੀ, ਮੌਕੇ ਤੇ ਪਹੁੰਚਿਆ, ਉੱਥੇ ਪੰਜ ਸੱਤ ਮਿੰਟਾਂ 'ਚ ਪਹੁੰਚ ਗਏ ਜੀ ਅਸੀਂ ਉੱਥੇ। ਉਹ ਟਰੈਕਟਰ ਤੇ ਟਰਾਲੀ ਨੂੰ ਫੇਟ ਮਾਰ ਗਿਆ ਕੋਈ ਅਣਜਾਣ ਟਰੱਕ ਵਾਲਾ ਜੀ। ਉਹ ਦੇਖ ਜਾ ਕੇ ਉਹਦੇ ਵਿੱਚ ਚਾਰ ਵਿਅਕਤੀ ਸੀਗੇ ਉਹਦੇ ਵਿੱਚ, ਐਕਸੀਡੈਂਟ ਦੇ ਵਿੱਚ। ਇੱਕ ਦੀ ਮੌਕੇ ਤੇ ਮੌਤ ਮੌਤ ਹੋ ਗਈ ਜੀ। ਉਹ ਮੌਕੇ ਮ੍ਰਿਤਕਾ ਦਾ ਨਾਮ ਹੈ ਗੋਰਾ ਸਨ of Mahinder Singh ਤੇ ਪਿੰਡ ਉਹਦਾ ਕਦਰਾਬਾਦ ਦੱਸਿਆ ਜਾਂਦਾ ਜੀ ਸਮਾਣੇ ਦੇ ਕੋਲ। ਤੇ ਤਿੰਨ ਜ਼ਖਮੀ ਜੀ ਸੀਗੇ, ਜ਼ਖ- ਜ਼ਖਮੀਆਂ ਨੂੰ ਅਸੀਂ ਐਂਬੂਲੈਂਸ ਦੇ ਵਿੱਚ ਪਾਇਆ ਜੀ, ਹਸਪਤਾਲ ਪਹੁੰਚਾਇਆ।
ਆਤਰਾ।
ਪਾਤੜਾਂ ਹਸਪਤਾਲ ਪਹੁੰਚਾ ਕੇ ਉਹਨਾਂ ਨੇ ਫਿਰ ਅੱਗੋਂ ਰੈਫਰ ਪਟਿਆਲੇ ਕਰ ਦਿੱਤਾ ਜੀ। ਹਾਲਾਤ ਉਹ ਹੁਣ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ ਜ਼ਖਮੀ ਤਿੰਨ।
ਇਹ ਹਾਦਸੇ ਦਾ ਕਾਰਨ ਕੀ ਲੱਗਦਾ ਵੈਸੇ?
ਇਹ ਟਰੱਕ ਨੇ ਪਿੱਛੋਂ ਫੇਟ ਮਾਰੀ ਹੈ ਜੀ ਟਰਾਲੀਆਂ ਨੂੰ ਆ ਕੇ, ਟਰੈਕਟਰ ਟਰਾਲੀ ਨੂੰ ਆ ਕੇ। ਇਹ ਖਨੌਰੀ ਸਾਈਡ ਤੋਂ ਆ ਰਹੇ ਸੀ, ਪਾਤੜਾਂ ਨੂੰ ਆ ਰਹੇ ਸੀਗੇ। ਹਾਂਜੀ, ਟਰੱਕ ਵਾਲਾ ਵੀ ਖਨੌਰੀ ਸਾਈਡ ਤੋਂ ਜਾ ਰਿਹਾ ਸੀਗਾ, ਪਿੱਛੋਂ ਫੇਟ ਮਾਰੀ ਟਰੱਕ।
ਫਿਰ ਤੁਸੀਂ ਮੌਕੇ ਤੇ ਪਹੁੰਚ ਕੇ ਬੜੇ ਜੇ ਨਾ ਜਾਂਦੇ ਸ਼ਾਇਦ ਉਹ ਦਿੱਕਤ ਵੀ ਹੋਈ।
ਉਹ ਜ਼ਖਮੀਆਂ ਦੀ ਵੀ ਹਾਲਤ ਫਿਰ ਜ਼ਿਆਦਾ ਖਰਾਬ ਸੀ, ਉਹਨਾਂ ਨੂੰ ਬਚਾ ਲਿਆ ਸੀ ਜਾ ਕੇ ਤਿੰਨਾਂ ਨੂੰ।
ਟਰੱਕ ਵਾਲਾ ਫਰਾਰ ਹੋ ਗਿਆ ਮੌਕੇ ਤੋਂ।
ਟਰੱਕ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਜੀ। ਉਹਦਾ ਨਾਮ ਅਰਸ਼ਦੀਪ ਸਿੰਘ ਹੈ ਜੀ,
ਜੀ। ਬਗਲਦੀਪ
ਇੱਕ ਗਗਨਦੀਪ ਸਿੰਘ ਹੈ ਜੀ, ਇੱਕ ਇੱਕ ਜੀਤ ਸਿੰਘ ਹੈ ਜੀ।
ਕਿੱਥੋਂ ਦੇ ਨੇ?
ਇਹ ਕਾਦਰਾਬਾਦ ਸਮਾਣੇ ਦੇ ਕੋਲ ਦੇ ਨੇ ਜੀ।
ਇਹ ਕੋਈ ਪਤਾ ਲੱਗਿਆ ਵੀ ਕਿੱਥੇ ਜਾ ਰਹੇ, ਕੀ ਕਰਨ ਜਾ ਰਹੇ ਸੀ?
ਇਹ ਬਾਹਰੋਂ ਆਏ ਸੀ ਕਿਤੇ ਆਪਦਾ ਤੂੜੀ ਦਾ ਸੀਜ਼ਨ ਲਾ ਕੇ ਤੇ ਇੱਧਰ ਆ ਰਹੇ, ਪਿੰਡ ਨੂੰ ਵੱਲ ਨੂੰ ਆ ਰਹੇ ਸੀ ਆਪਦੇ ਵੱਲ ਨੂੰ, ਸਮਾਣੇ ਵੱਲ ਨੂੰ।